ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਮੇਰੇ YouTube channel Jagjeet Singh Saidoke. Japji Sahib ਬਾਣੀ ਨੂੰ ਆਪਾਂ ਸਮਝਣ ਦਾ ਯਤਨ ਕਰ ਰਹੇ ਹਾਂ। ਅੱਜ ਸੱਤਵੀਂ ਪੌੜੀ ਨੂੰ ਸਮਝਾਂਗੇ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਆਪਣੇ ਭੈਣਾਂ ਭਰਾਵਾਂ, ਦੋਸਤਾਂ, ਮਿੱਤਰਾਂ ਤੱਕ ਸ਼ੇਅਰ ਵੀ ਕਰਿਓ ਜੇ ਕੋਈ ਜਪੁਜੀ ਸਾਹਿਬ ਬਾਣੀ ਦੀ ਵਿਆਖਿਆ ਨੂੰ ਸੁਣਨਾ ਚਾਹੁੰਦਾ ਹੈ। ਸੋ ਸੱਤਵੀਂ ਪੌੜੀ ਦੀ ਪਹਿਲੀ ਪੰਕਤੀ ਹੈ ਜੀ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਕਿ ਜੇ ਕਿਸੇ ਮਨੁੱਖ ਦੀ ਉਮਰ 10 ਗੁਣਾ ਵੱਧ ਜਾਵੇ ਅਤੇ ਨਾਲ ਹੀ ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ, ਨੌਆਂ ਖੰਡਾਂ ਦੇ ਵਿੱਚ ਉਹਦਾ ਨਾਮ ਚੱਲਦਾ ਹੋਵੇ, ਲੋਕ ਉਹਦੀ ਵਾਹ ਵਾਹ ਕਰਦੇ ਹੋਣ। ਤੇ ਜੇ ਵੇਖਿਆ ਜਾਵੇ ਤਾਂ ਸੰਸਾਰ ਦੇ ਵਿੱਚ ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਲੰਮੀ ਉਮਰ ਜਿਉਵਾਂ, ਮੇਰਾ ਨਾਮ ਹੋਵੇ, ਲੋਕ ਮੇਰੀ ਵਾਹ ਵਾਹ ਕਰਨ, ਮੇਰੀ ਵਡਿਆਈ ਹੋਵੇ। ਹਰ ਇੱਕ ਥਾਂ ਤੇ ਬੰਦਾ ਆਪਣੀ ਵਡਿਆਈ ਤੇ ਚਾਹੁੰਦਾ ਹੀ ਹੈ ਕਿ ਮੇਰੀ ਤਾਰੀਫ ਹੋਵੇ, ਦੁਨੀਆ ਦੇ ਵਿੱਚ ਮੇਰਾ ਨਾਮ ਹੋਵੇ ਕਿ ਕੋਈ ਬੰਦਾ ਪੈਦਾ ਹੋਇਆ ਸੀ, ਉਹਦਾ ਨਾਮ ਰਹਿ ਗਿਆ ਏ, ਉਹਦੀ ਵਜੂਦ ਰਹਿ ਗਿਆ ਏ ਉਹਦਾ। ਪਰ ਇਸ ਗੱਲ ਨੂੰ ਜੇ ਧਿਆਨ ਦੇ ਨਾਲ ਸਮਝਿਆ ਜਾਵੇ ਕਿ ਜੇ ਮੰਨ ਲਓ ਕੋਈ ਮਨੁੱਖ ਪੈਦਾ ਹੋਇਆ, ਉਹਦਾ ਨਾਮ ਵੀ ਰਹਿ ਗਿਆ, ਪਰ ਫਿਰ ਵੀ ਕੀ ਹੋਇਆ? ਜੇ ਉਹਦੇ ਰਹਿਣ ਦੇ ਨਾਲ, ਉਹਦੇ ਨਾਮ ਬਣਨ ਦੇ ਨਾਲ ਸਮਾਜ ਦਾ ਕੋਈ ਭਲਾ ਨਹੀਂ ਹੋਇਆ, ਸਮਾਜ ਦੇ ਵਿੱਚ ਉਹਦੇ ਨਾਮ ਤੋਂ ਕਿਸੇ ਨੂੰ ਕੋਈ ਲਾਭ ਨਹੀਂ ਹੋਇਆ, ਤਾਂ ਕੀ ਫਾਇਦਾ ਹੋਇਆ ਉਸ ਮਨੁੱਖ ਦੇ ਪੈਦਾ ਹੋਣ ਦਾ, ਉਹਦੇ ਸੰਸਾਰ ਤੇ ਆਉਣ ਦਾ? ਇੱਕ ਨਾਮ ਹੈ ਔਰੰਗਜ਼ੇਬ, ਇੱਕ ਨਾਮ ਹੈ ਜਹਾਂਗੀਰ, ਇੱਕ ਨਾਮ ਹੈ ਵਜ਼ੀਰ ਖਾਨ, ਇੱਕ ਨਾਮ ਹੈ ਚੰਗੇਜ ਖਾਨ, ਇੱਕ ਨਾਮ ਹੈ ਮਹਿਮੂਦ ਗਜ਼ਨਵੀ, ਇੱਕ ਨਾਮ ਹੈ ਸਿਕੰਦਰ ਬਾਦਸ਼ਾਹ, ਜਿਨ੍ਹਾਂ ਦਾ ਦੁਨੀਆ ਤੇ ਨਾਮ ਤੇ ਹੈ, ਪਰ ਉਹਨਾਂ ਦੇ ਨਾਮ ਤੋਂ ਸਿੱਖਿਆ ਕੀ ਮਿਲਦੀ ਹੈ? ਕਿ ਉਹਨਾਂ ਨੇ ਜ਼ੁਲਮ ਕੀਤਾ, ਉਹਨਾਂ ਨੇ ਲੋਕਾਂ ਨੂੰ ਮਾਰਿਆ, ਲੋਕਾਂ ਤੇ ਅੱਤਿਆਚਾਰ ਕੀਤੇ। ਕੋਈ ਵੀ ਸਿੱਖਿਆ ਨਹੀਂ ਮਿਲਦੀ, ਅੱਤਿਆਚਾਰ ਮਿਲਦੇ ਨੇ, ਵਿਰੋਧ ਮਿਲਦੇ ਨੇ, ਈਰਖਾ ਨਫ਼ਰਤ ਦੀ ਭਾਵਨਾਵਾਂ ਆਉਂਦੀ ਹੈ। ਤੇ ਦੂਜੇ ਪਾਸੇ ਨਾਮ ਹੈਗੇ ਨੇ ਬਾਬਾ ਕਬੀਰ ਜੀ, ਬਾਬਾ ਰਵਿਦਾਸ ਜੀ, ਭਗਤ ਧੰਨਾ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ, 10 ਗੁਰੂ ਸਾਹਿਬਾਨ ਹੀ, ਭਗਤ ਸਾਹਿਬਾਨ, ਭੱਟ ਸਾਹਿਬਾਨ, ਜਿਨ੍ਹਾਂ ਨੇ ਸਮਾਜ ਦੇ ਲਈ ਭਲੇ ਕਰਮ ਕੀਤੇ, ਸਮਾਜ ਨੂੰ ਵਹਿਮਾਂ ਭਰਮਾਂ, ਜਾਤਾਂ ਪਾਤਾਂ, ਕਰਮ ਕਾਂਡਾਂ ਚੋਂ ਕੱਢਿਆ। ਨਾਮ ਉਹਨਾਂ ਦਾ ਵੀ ਰਿਹਾ ਹੈ ਸਮਾਜ ਦੇ ਉੱਪਰ, ਪਰ ਉਹਨਾਂ ਦਾ ਨਾਮ ਸਦਾ ਹੀ ਲੋਕਾਂ ਲਈ ਸਿੱਖਿਆਦਾਇਕ ਹੈ। ਉਹਨਾਂ ਦਾ ਵਜੂਦ ਸਦਾ ਹੀ ਸਿੱਖਿਆਦਾਇਕ ਹੈ, ਉਹਨਾਂ ਦਾ ਆਉਣਾ ਸਿੱਖਿਆਦਾਇਕ ਹੈ। ਉਮਰ ਵੱਧ ਜਾਂ ਘੱਟ ਜਿਉਣਾ ਜ਼ਰੂਰੀ ਨਹੀਂ ਹੁੰਦਾ, ਕਿਸ ਢੰਗ ਦੇ ਨਾਲ ਤੇ ਕਿੰਨਾ ਅਸੀਂ ਜਿਉਂ ਕੇ ਗਏ ਹਾਂ, ਇਹ ਮਹੱਤਵ ਰੱਖਦਾ ਹੈ। ਸਾਹਿਬਜ਼ਾਦਿਆਂ ਦੀ ਉਮਰ 7 ਤੇ 9 ਸਾਲ, ਪਰ 7 ਤੇ 9 ਸਾਲ ਦੀ ਉਮਰ ਹੋਣ ਦੇ ਬਾਵਜੂਦ ਉਹ ਸਦੀਆਂ ਤੱਕ ਜਿਉਂਦੇ ਰਹਿਣਗੇ। ਅਸੀਂ ਮੰਨ ਲਓ ਜੇ 90 ਸਾਲ ਦੇ ਵੀ ਜਿਉਂ ਗਏ, ਅਸੀਂ 120 ਸਾਲ ਦੇ ਵੀ ਜਿਉਂ ਗਏ, ਪਰ ਭਲਾ ਕਰਮ ਕੋਈ ਨਹੀਂ ਕੀਤਾ, ਸਮਾਜ ਲਈ ਕੁਝ ਨਹੀਂ ਕੀਤਾ, ਦੁਨੀਆ ਲਈ ਕੁਝ ਨਹੀਂ ਕੀਤਾ, ਤਾਂ ਫਿਰ ਇੰਨਾ ਵੱਡਾ ਜਿਉਣ ਦਾ ਵੀ ਗੁਰੂ ਪਾਤਸ਼ਾਹ ਕਹਿੰਦੇ ਕੀ ਲਾਭ ਹੈ? ਅਗਲੀ ਪੰਕਤੀ ਇਹੋ ਹੀ ਹੈ, ਕਹਿੰਦੇ ਜੇ ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ, ਨਾਲ ਸਾਰੇ ਚੱਲਦੇ ਹੋਣ। ਚੰਗਾ ਨਾਉ ਰਖਾਏ ਕੇ ਜਸ ਕੀਰਤ ਲਈ, ਬੰਦੇ ਦਾ ਬੜਾ ਨਾਮ ਹੋਵੇ ਤੇ ਉਹਦਾ ਜਸ ਕੀਰਤ ਲੋਕ ਕਰਦੇ ਹੋਣ, ਮਤਲਬ ਉਹਦੀ ਵਡਿਆਈ ਕਰਦੇ ਹੋਣ। ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੈ ਕੇ। ਕਹਿੰਦੇ ਜੇ ਪਰ ਉਸ ਅਕਾਲ ਪੁਰਖ ਪਰਮਾਤਮਾ ਦੇ ਨਜ਼ਰੀ ਮਨੁੱਖ ਨਹੀਂ ਆਉਂਦਾ ਤਾਂ ਬਾਤ ਨਾ ਪੁੱਛੈ ਕੇ। ਹੁਣ ਵੇਖੋ ਕਿੰਨੇ ਪੋਲੀਟੀਸ਼ੀਅਨ ਦੇ ਲੋਕ ਅੱਜ ਵੀ ਹੈਗੇ ਨੇ, ਹਾਲਾਂਕਿ ਉਹਨਾਂ ਨੇ ਆਪਣਾ ਨਾਮ ਬਣਾ ਲਿਆ ਪਾਵਰ ਦੇ ਨਾਲ, ਪੈਸੇ ਦੇ ਨਾਲ, ਦੁਨੀਆ ਦੇ ਵਿੱਚ ਰਹਿੰਦੇ ਹੋਏ। ਸੁਖਬੀਰ ਬਾਦਲ ਦਾ ਪਰਿਵਾਰ ਹੋ ਗਿਆ, ਬਾਦਲ ਪਰਿਵਾਰ ਹੋ ਗਿਆ, ਇਹ ਪੂਰਾ ਹੀ। ਇਹਨਾਂ ਨੇ ਬਹੁਤ ਕੁਝ, ਜਿਹੜੇ ਪੜ੍ਹੇ ਲਿਖੇ ਪਰਿਵਾਰ ਨੇ ਜਾਂ ਪੜ੍ਹੇ ਲਿਖੇ ਲੋਕ ਨੇ, ਉਹ ਜਾਣਦੇ ਨੇ ਵੀ ਇਹਨਾਂ ਨੇ ਕਿਵੇਂ ਕਿਵੇਂ, ਕਿੱਥੇ ਕਿੱਥੇ, ਕੀ ਕੀ ਕੌਮ ਨੂੰ ਡੋਬਿਆ, ਕੌਮ ਨੂੰ ਮਾਰਿਆ, ਕਿਹੜੇ ਅੱਤਿਆਚਾਰ ਹੋਏ ਨੇ। ਹਾਲਾਂਕਿ ਲੱਖ ਚੰਗੇ ਬਣ ਕੇ ਵਿਖਾ ਦੇਣ ਲੋਕਾਂ ਦੇ ਸਾਹਮਣੇ, ਜਿਹੜੇ ਅਗਿਆਨਤਾ ਦੇ ਵਿੱਚ ਨੇ ਜਾਂ ਜਿਵੇਂ ਇੱਕ ਫਿਰਕਾ ਪ੍ਰਸਤੀ ਲੋਕ ਹੁੰਦੇ ਨੇ, ਕਿਸੇ ਪਾਰਟੀ ਦਾ ਪੱਖ ਪੂਰਨਾ ਹੀ ਹੈ, ਭਾਵੇਂ ਉਹ ਗਲਤੀ ਹੋਵੇ, ਉਹ ਤਾਂ ਉਹਨਾਂ ਨੂੰ ਚੰਗਾ ਹੀ ਕਹਿਣਗੇ। ਪਰ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਨੇ, ਉਹਨਾਂ ਨੂੰ ਪਤਾ ਹੈ ਕਿ ਕਿਹਨੇ ਕਿੱਥੇ ਕੀ ਕੁਕਰਮ ਕੀਤੇ ਨੇ, ਕਿਹੜੇ ਭੈੜੇ ਨੇ। ਤਾਂ ਇੱਦਾਂ ਬਾਤ ਨਾ ਪੁੱਛੇ ਕਿ ਉਹਨਾਂ ਦੀ ਫਿਰ ਸਮਾਜ ਦੇ ਵਿੱਚ ਬਾਤ ਨਹੀਂ ਪੁੱਛੀ ਜਾਂਦੀ। ਲੋਕ ਫਿਟਕਾਰਦੇ ਨੇ, ਲੋਕ ਉਹਨਾਂ ਨੂੰ ਲਾਹਣਤਾਂ ਪਾਉਂਦੇ ਨੇ। ਕੋਈ ਵੀ ਇਨਸਾਨ ਜਿਹੜਾ ਦੁਨੀਆ ਦੇ ਵਿੱਚ ਕੁਝ ਗਲਤ ਕਰਦਾ, ਉਹਨੂੰ ਫਿਟਕਾਰਾਂ ਪੈਂਦੀਆਂ ਨੇ, ਲੋਕ ਉਹਨੂੰ ਹਮੇਸ਼ਾ ਦੁਰਕਾਰਦੇ ਨੇ। ਇਸੇ ਹੀ ਤਰ੍ਹਾਂ ਗੁਰੂ ਪਾਤਸ਼ਾਹ ਸਮਝਾਉਣਾ ਚਾਹੁੰਦੇ ਨੇ, ਜੇ ਕਹਿੰਦੇ ਲੱਖ ਨਾਮ ਰਹਿ ਜਾਏ, ਲੱਖ ਤੇਰੀ ਵਡਿਆਈ ਹੋ ਜਾਵੇ, ਪਰ ਜੇ ਅਕਾਲ ਪੁਰਖ ਪਰਮਾਤਮਾ ਦੀ ਨਿਗਾਹ ਦੇ ਵਿੱਚ ਤੂੰ ਸਿੱਧਾ ਨਹੀਂ ਹੈ, ਮਤਲਬ ਸੱਚ ਨਹੀਂ ਹੈ ਤੇਰੇ ਜੀਵਨ ਦੇ ਵਿੱਚ, ਤਾਂ ਫਿਰ ਕਹਿੰਦੇ ਤੇਰੀ ਬਾਤ ਨਹੀਂ ਕਿਸੇ ਨੇ ਪੁੱਛਣੀ। ਫਿਰ ਤੇ ਲੋਕ ਲਾਹਣਤਾਂ ਹੀ ਪਾਉਂਦੇ ਨੇ, ਭਾਵੇਂ ਤੂੰ ਮਰ ਜਾ, ਮਰਨ ਤੋਂ ਬਾਅਦ ਵੀ ਲਾਹਣਤਾਂ ਪੈਣਗੀਆਂ। ਅੱਗੇ ਕਹਿੰਦੇ ਕੀਟਾਂ ਅੰਦਰ ਕੀਟ ਕਰ। ਵਿਸ਼ਰਾਮ ਜਿਹੜਾ ਲਾਉਣਾ ਉਹ ਕਰ ਤੇ ਲਾਉਣਾ ਹੈ, ਕੀਟਾਂ ਤੇ, ਕੀਟ ਤੇ ਨਹੀਂ ਲਾਉਣਾ, ਉਹ ਵਿਸ਼ਰਾਮ ਗਲਤ ਹੋ ਜਾਂਦਾ ਹੈ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਇੱਥੇ ਸਮਝਾਉਂਦੇ ਨੇ, ਕਹਿੰਦੇ ਉਹ ਮਨੁੱਖ ਤੇ ਪਰਮਾਤਮਾ ਦੀ ਨਜ਼ਰ ਦੇ ਸਿਰਫ ਵਿੱਚ ਇੱਕ ਕੀੜਾ ਏ, ਤੇ ਕੀੜਾ ਵੀ ਇਸ ਤਰ੍ਹਾਂ ਦਾ ਏ ਜਿਸ ਤੇ ਰੱਬ ਉਹਦੇ ਜੀਵਨ ਦੇ ਵਿੱਚ ਨਾਮ ਭੁੱਲਣ ਦਾ ਦੋਸ਼ ਲਾਉਂਦੇ ਨੇ ਕਿ ਤੂੰ ਜ਼ਿੰਦਗੀ ਦੇ ਵਿੱਚ ਪੈਦਾ ਹੋਇਆ, ਤੈਨੂੰ ਜਨਮ ਦਿੱਤਾ, ਤੈਨੂੰ ਪੈਦਾ ਕੀਤਾ, ਤੈਨੂੰ ਸਮਾਂ ਮਿਲਿਆ ਜ਼ਿੰਦਗੀ ਜਿਉਣ ਦੇ ਲਈ, ਪਰ ਬੰਦਿਆ ਕਹਿੰਦੇ ਤੂੰ ਸੱਚ ਦੇ ਨਾਲੋਂ ਟੁੱਟ ਕੇ ਆਪਣਾ ਜਨਮ ਸਿਰਫ ਇੱਕ ਕੀੜੇ ਦੀ ਤਰ੍ਹਾਂ ਜਿਉਇਆ ਏ, ਆਪਣੀਆਂ ਜ਼ਰੂਰਤਾਂ ਦੇ ਲਈ ਜਿਉਇਆ ਏ, ਇੱਧਰ ਉੱਧਰ ਮੂੰਹ ਮਾਰਨ ਦੇ ਵਿੱਚ ਜਿਉਇਆ ਏ, ਕਹਿੰਦੇ ਪਰ ਤੂੰ ਆਪਣਾ ਜੀਵਨ ਸਫਲ ਨਹੀਂ ਕੀਤਾ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਪਰ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਫਿਰ ਵੀ ਕਿੰਨਾ ਦਿਆਲੂ ਹੈ। ਗੁਰੂ ਪਾਤਸ਼ਾਹ ਨੇ ਫਿਰ ਵੀ ਰੱਬ ਨੂੰ ਉੱਥੇ ਇੱਕ ਪੋਜ਼ਿਟਿਵ ਵੇ ਤੋਂ ਪੇਸ਼ ਕੀਤਾ। ਉਹ ਨਿਰਗੁਣਿਆਂ ਨੂੰ ਵੀ ਗੁਣ ਬਖਸ਼ਦਾ ਹੈ, ਜਿਨ੍ਹਾਂ ਵਿੱਚ ਕੋਈ ਗੁਣ ਨਹੀਂ ਹੁੰਦਾ, ਕੋਈ ਪਰਉਪਕਾਰ ਨਹੀਂ ਹੁੰਦਾ, ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਉਹਨਾਂ ਨੂੰ ਵੀ ਗੁਣਾਂ ਵਾਲਾ ਬਣਾ ਦਿੰਦਾ। ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਵਰਗਾ ਕੋਈ ਹੈ ਹੀ ਨਹੀਂ ਜਿਹੜਾ ਨਿਰਗੁਣਿਆਂ ਨੂੰ ਵੀ ਗੁਣ ਬਖਸ਼ੇ। ਤੇ ਇਹ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਹੈ। ਅਸੀਂ ਗੁਰਬਾਣੀ ਦੇ ਵਿੱਚ ਵੀ ਇਹ ਬਚਨ ਪੜ੍ਹਦੇ ਹਾਂ, ਹਮਰੀ ਗਣਤ ਨਾ ਗਣੀਆ ਕਾਈ ਆਪਣਾ ਬਿਰਦ ਪਛਾਣ। ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਕਦੇ ਵੀ ਔਗਣ ਨਹੀਂ ਦੇਖਦਾ ਬੰਦੇ ਦੇ। ਨਹੀਂ ਤਾਂ ਦੁਨੀਆ ਵਾਲੇ ਦੋ ਤਰੀਕੇ ਹੁੰਦੇ ਨੇ ਕਹਿੰਦੇ ਬੰਦੇ ਦੇ ਔਗਣ ਵੇਖਣ ਦੇ। ਇੱਕ ਲੋਕ ਜਦੋਂ ਔਗਣ ਵੇਖਦੇ ਆ ਕਿਸੇ ਦੀ ਗਲਤੀ ਸੁਧਾਰਨ ਦੇ ਲਈ ਉਹਨੂੰ ਦੱਸਦੇ ਨੇ, ਦੂਜਾ ਔਗਣ ਹਮੇਸ਼ਾ ਵੇਖਦੇ ਨੇ ਦੂਜੇ ਨੂੰ ਨੀਚਾ ਵਿਖਾਉਣ ਦੇ ਲਈ ਕਿ ਇਹਨੂੰ ਦੱਸੀਏ, ਇੱਥੇ ਇਹਨੂੰ ਨੀਵਾਂ ਮਹਿਸੂਸ ਕਰਵਾਈਏ। ਤਾਂ ਗੁਰੂ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਪਰ ਕਦੇ ਵੀ ਇੱਦਾਂ ਨਹੀਂ ਕਰਦਾ, ਉਹ ਤੇ ਔਗਣ ਵੇਖਦਾ ਹੀ ਨਹੀਂ, ਚਿਤਾਰਦਾ ਹੀ ਨਹੀਂ, ਧਿਆਨ ਹੀ ਨਹੀਂ ਮਾਰਦਾ ਕਿ ਕਿੱਥੇ ਕੀ ਗਲਤ ਹੋ ਗਿਆ, ਰਿਪੀਟ ਵੀ ਨਹੀਂ ਕਰਦਾ। ਬਸ ਕਹਿੰਦੇ ਪਰ ਤੂੰ ਮਨ ਕਰਕੇ, ਚਿੱਤ ਕਰਕੇ, ਦਿਲੋਂ ਉਸ ਅਕਾਲ ਪੁਰਖ ਪਰਮਾਤਮਾ ਜੁੜ ਤੇ ਉਹਨੂੰ ਯਾਦ ਕਰ ਤੇ ਉਹਨੂੰ ਸਦਾ ਹੀ ਸਿਮਰਦਾ ਰਹਿ ਆਪਣੇ ਜੀਵਨ ਦੇ ਵਿੱਚ। ਸੋ ਇਹ ਸੀ ਜੀ ਜਪੁਜੀ ਸਾਹਿਬ ਦੀ ਸੱਤਵੀਂ ਪੌੜੀ ਦੀ ਵਿਆਖਿਆ। ਜੇ ਆਪ ਸਭ ਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਨਾਲ ਹੀ ਜੇ ਕੋਈ ਗੱਲ ਸਮਝ ਨਾ ਆਵੇ ਜਾਂ ਤੁਸੀਂ ਆਨਲਾਈਨ ਕਲਾਸਿਸ ਲੈਣਾ ਚਾਹੁੰਦੇ ਹੋ ਤਾਂ ਉਹ ਕਲਾਸਿਸ ਪੇਡ ਹੁੰਦੀਆਂ ਨੇ ਜਾਂ ਕਾਉਂਸਲਿੰਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਜ਼ਰੂਰ ਮੇਰੇ ਨੰਬਰ ਤੇ, ਮੇਰੀ ਇੰਸਟਾਗ੍ਰਾਮ ਆਈਡੀ ਤੇ ਕਾਲ ਮੈਸੇਜ ਕਰ ਸਕਦੇ ਹੋ। ਮੈਂ ਆਪ ਜੀ ਦੇ ਨਾਲ ਜ਼ਰੂਰ ਕੰਟੈਕਟ ਕਰਾਂਗਾ, ਆਪ ਜੀ ਦਾ ਆਨਸਰ ਵੀ ਦੇਵਾਂਗਾ। ਜੇ ਕੋਈ ਸਵਾਲ ਪੁੱਛਣਾ ਹੈ ਜਾਂ ਕੋਈ ਹੋਰ ਗੱਲਬਾਤ ਪੁੱਛਣੀ ਤਾਂ ਉਹ ਵੀ ਆਪ ਮੇਰੇ ਨਾਲ ਕਰ ਸਕਦੇ ਹੋ। ਸੋ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਜੀ। ਵਾਹਿਗੁਰੂ ਆਪ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।